ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਜੀ? ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ, ਵਾਹਿਗੁਰੂ ਅੱਗੇ ਆਸ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਤੰਦਰੁਸਤ ਹੋਵੋ ਤੇ ਅਸੀਂ ਬਿਲਕੁਲ ਠੀਕ ਠਾਕ ਆ। ਸਾਡਾ ਬੱਚਾ ਵੀ ਠੀਕ ਆ। ਇੱਕ ਉਹ ਬੰਦਾ ਦੰਦ ਕੱਢਣ ਲਿਆ ਮੈਨੂੰ ਦੇਖ ਦੇਖ ਕੇ, ਉਹ ਬੈਠਾ ਬਸ। ਸਤਿ ਸ੍ਰੀ ਅਕਾਲ ਜੀ। ਕਿਉਂਕਿ ਅੱਜ ਅਸੀਂ ਹੈ ਹੀ ਬਸ ਆ ਮੇਰਾ ਪਰਿਵਾਰ ਆ, ਇੱਧਰ ਖੜਾ, ਇੱਧਰ ਆ ਸਰਦਾਰ ਜੀ ਖੜੇ, ਇੱਧਰ ਆ, ਬਾਕੀ ਦੇ ਸਾਰੇ ਗਏ ਆ, ਅਸੀਂ ਰਹਿ ਗਏ ਘਰੇ। ਤੇ ਅੱਜ ਘਰ ਦੇ ਗਏ ਆ ਪੇਕਿਆਂ ਨੂੰ ਕਈਆਂ ਮਹੀਨਿਆਂ ਬਾਅਦ, ਤੇ ਕਹਿੰਦੇ ਸੀ ਚਲੋ ਜਾ ਆਈਏ ਤੇ ਘਰਦਿਆਂ ਨੂੰ ਮਿਲ ਆਈਏ, ਮੰਮੀ ਡੈਡੀ ਨੂੰ। ਅਸੀਂ ਕਿਹਾ ਠੀਕ ਆ, ਕੋਈ ਗੱਲ ਨਹੀਂ, ਜਾ ਆਓ। ਤੇ ਕਿਉਂਕਿ ਹਰ ਇੱਕ ਨੂੰ ਹਰ ਇੱਕ ਦਾ ਮਨ ਹੁੰਦਾ ਮਾਂ-ਬਾਪ ਨੂੰ ਮਿਲਣਾ, ਤੇ ਇਹਦੇ ਲਈ ਉਹਨਾਂ ਨੂੰ ਛੁੱਟੀ ਦੇ ਦਿੱਤੀ, ਜਾ ਆਓ, ਦੋ ਦਿਨ ਲਾ ਆਓ, ਕਿਉਂਕਿ ਮੂਹਰੇ ਝੋਨੇ ਦਾ ਕੰਮ ਛਿੜ ਪੈਣਾ, ਫੇਰ ਨਹੀਂ ਜਾ ਹੋਣਾ ਹੈਗਾ ਨਾ। ਤੇ ਅਸੀਂ ਕਿਹਾ ਚੱਲ ਜਾ ਆਓ। ਤੇ ਹੁਣ ਆਪਾਂ ਨੇ ਧਾਰ ਵੀ ਚੋਣੀ ਆ, ਗੋਹਾ ਵੀ ਚੱਕਣਾ। ਓ ਯਾਰ ਚੁੱਪ ਕਰ ਜਾ।
ਹਾਂ, ਖੜ ਖੜ ਜਾ ਆਰਾਮ ਨਾਲ ਇੱਥੇ।
ਤਾਂ ਡੋਕੇ ਦਾ ਕਰ ਲਿਆ, ਪੱਠੇ ਪਾ ਕੇ, ਪੇਲਾ ਪਾ ਕੇ ਹੁਣ ਵਿਹਲੇ ਹੋ ਗਏ ਤੇ ਹੁਣ ਦੁੱਧ ਸਾਂਭ ਕੇ ਫੇਰ ਆਪਾਂ ਹੋਏ ਨਾ ਫਰੀ। ਹੁਣ ਦੇਖਦੇ ਆ ਕੋਈ ਹੋਰ ਕੰਮ, ਨਹੀਂ ਤਾਂ ਫਿਰ ਬਾਹਰ ਤਾਂ ਹੈਗਾ ਹੀ ਆ ਹੋਰ ਕੰਮ ਇੱਕ, ਸਾਰੇ ਆਣੇ ਵਾਲੇ ਆ, ਫਿਰ ਦੇਖਦੇ ਆ ਕਿੱਦਾਂ ਹੁੰਦੀ ਆ। ਚੱਕ ਲਈ ਕਹੀ, ਕਰੀਏ ਕੰਮ ਭੋਰਾ। ਔਰ ਕਿੱਦਾਂ ਭਿੰਡੀਆਂ 'ਚ ਬੈਠੇ ਆ। ਆ ਦੇਖਿਆ ਹੁਣ ਜਦੋਂ ਨਾ ਮੈਨੂੰ ਵੀ ਆ ਗਿਆ, ਉਹ ਇੱਕ ਹੋਰ ਨੱਠ ਗਿਆ ਵਿੱਚੋਂ, ਭਿੰਡੀਆਂ 'ਚ ਨਿਕਲ ਕੇ ਕਿਆ ਇਹਨਾਂ ਨੇ ਨਾ ਇੱਥੇ ਬਸ ਪੁੱਛੋ ਹੀ ਨਾ ਤੂੰ ਜੋ ਹਾਲ ਕਰਿਆ ਪਿਆ। ਵੀ ਬਹੁਤ ਗਰਮੀ ਪੈਂਦੀ ਹੈ, ਲੂਹਾ ਲੱਗਿਆ ਪਿਆ। ਦੇਖੋ ਤਾਂ ਕਰੇਲੇ, ਪਰ ਹਲੇ ਤੋੜਨੇ ਨਹੀਂ, ਹੋਰ ਥੋੜ੍ਹੇ ਜਿਹੇ ਹੋ ਜਾਣ। ਜਲਿਆ ਪਿਆ। ਤੁਸੀਂ ਕਹਿਣਾ ਵੀ ਪਾਣੀ ਨਹੀਂ ਲਾਉਂਦੇ, ਹਲੇ ਮੇਰੇ ਖਿਆਲ 'ਚ ਇਹਨੂੰ ਪਰਸੋਂ ਪਾਣੀ ਲਾਇਆ। ਗਰਮੀ ਬਹੁਤ ਪੈਂਦੀ ਹੈ, ਬਹੁਤ ਲੂਹਾ। ਇੱਥੇ ਰੱਖ ਦੇ ਕਹੀ। ਤੁਹਾਨੂੰ ਮੈਂ ਇੱਕ ਚੀਜ਼ ਦਿਖਾ ਲਾਂ ਹੁਣ। ਲੈ ਤਾਂ ਦੱਸ ਚੀਜ਼ ਕਿਆ ਦਿਖਾਲਣਾ ਆ, ਦੱਸੋ ਤਾਂ। ਕਰਤਾ ਨਾ ਉਹੀ ਕੰਮ ਵੀ ਭਿੰਡੀਆਂ ਦਾ, ਤੋੜੀ ਜਾਂਦੇ ਆ ਬੈਠ ਬੈਠ ਕੇ। ਜਿਹੜੀ ਚੀਜ਼ ਕਹਿੰਦਾ ਸੀ, ਆ ਦੇਖੋ ਤਾਂ, ਆਹਾ, ਇਹਨੂੰ ਆਲੂ ਬੁਖਾਰਾ ਕਹਿੰਦੇ ਆ। ਮੈਨੂੰ ਕਹਿੰਦੇ ਸੀ ਵੀ ਆਲੂ ਬੁਖਾਰਾ ਇਹ ਬੂਟਾ ਤੇਰਾ, ਇਹਨੂੰ ਲੱਗਦਾ ਨਹੀਂ ਕੁਛ ਵੀ, ਪੱਟ ਦੇ ਤੂੰ। ਮੈਂ ਕਿਹਾ ਮੈਂ ਪੱਟੇ ਹੀ ਦੇਣਾ, ਪਰ ਮੇਰੇ ਮਨ ਨੂੰ ਸੀ ਵੀ ਨਹੀਂ ਲੱਗੂ ਕੁਛ ਨਾ ਕੁਛ, ਤੇਰੀ ਕਿਸਮਤ। ਕਹਿੰਦੇ ਨੇ ਫਲ ਲੇਟ ਮਿਲਦਾ, ਮਿਲਦਾ ਜ਼ਰੂਰ ਆ। ਤਾਂ ਵਾਹਿਗੁਰੂ ਮਿਹਰ ਕਰੇ, ਮਿਲਿਆ ਜ਼ਰੂਰ ਮਿਲਿਆ, ਪਰ ਹਲੇ ਦੇਸੇ ਦੋ ਹੀ ਆ ਕੰਜਰ ਦੇ, ਉਹ ਬਾਕੀ ਦੇ ਸੀਗੇ ਕਿੰਨੇ ਹੀ ਵਿੱਚ ਹਰੇ ਹੋਣੇ ਆ ਨਾ ਜਿਹੜੇ ਦਿੰਦੇ ਨਹੀਂ, ਤਾਂ ਆਹ ਦਿਸ ਗਿਆ। ਯਾਨੀ ਕਿ ਟਾਂ ਘੱਟ ਆਇਆ ਫਲ, ਇਹ ਚੀਜ਼ ਨੂੰ ਵੀ ਮੰਨਣਾ ਪਊਗਾ, ਫਲ ਘੱਟ ਆਇਆ ਪਰ ਆਇਆ ਜ਼ਰੂਰ ਆ। ਪਰ ਕਹਿੰਦੇ ਹੁੰਦੇ ਆ ਉਮਰ ਵੱਧ ਜਾਂਦੀ ਆ, ਜਦੋਂ ਉਹਨੇ ਇੰਨੀ ਗੱਲ ਕਹਿਤੀ ਭਈ ਮੈਂ ਫਲ ਹੈਗਾ ਮੈਨੂੰ, ਤੇ ਸਾਨੂੰ ਵੀ ਹੋ ਗਿਆ ਮਨ ਨੂੰ ਉਮੀਦ ਹੋ ਗਈ ਕਿ ਕੋਈ ਨਹੀਂ, ਵਾਹਿਗੁਰੂ ਭਲੀ ਕਰੇ, ਸਾਡੀ ਕਿਸਮਤ 'ਚ ਹੈ ਫਲ। ਚੰਗੇ ਚੰਗੀਆਂ ਨੀਤਾਂ ਵਾਲਿਆਂ ਨੂੰ ਮੁਰਾਦਾਂ ਪਰਮਾਤਮਾ ਦਿੰਦਾ ਹੀ ਆ ਨਾ। ਤੇ ਇਹ ਹੈਗਾ ਖਰਮਾਨੀ, ਇਹਨੂੰ ਵੀ ਕਿਉਂ ਸੀ ਅਸੀਂ ਬਾਬੇ ਦੇ ਤੇਲਾ ਬਹੁਤ ਆ ਗਿਆ ਸੀ, ਪਰ ਫਲ ਸਾਂਭਿਆ ਤਾਂ ਹੈਗਾ ਆ ਕੇ, ਪਰ ਉਹਨਾਂ ਨਹੀਂ ਮਿਲਿਆ ਜਿੰਨਾ ਚਾਹੀਦਾ ਸੀ, ਨਹੀਂ ਤਾਂ ਭਰਿਓ ਹੋਣਾ ਚਾਹੀਦਾ ਸੀ। ਚਲੋ ਖੈਰ, ਵਾਹਿਗੁਰੂ ਭਲੀ ਕਰੇ, ਜੋ ਕਿਸਮਤ 'ਚ ਮਿਲਣਾ ਉਹੀ ਆ, ਨੱਠੀ ਜੇ ਬੰਦਿਆ ਜਿੱਥੇ ਨੂੰ ਮਰਜੀ। ਤੇ ਇਹ ਉਹ ਕੀਨੂ ਆ ਜਿਹੜਾ ਸੁੱਕੇ ਗਿਆ ਸੀ, ਜਿਹਦੇ ਨਾਲੋਂ ਐਦੀ ਝੜੀ ਜਾਂਦੇ ਸੀ, ਲੇਕਿਨ ਫਲ ਇਹਨੂੰ ਵੀ ਆ, ਪਰ ਹੁਣ ਦੀਦਾ ਨਹੀਂ ਮੈਨੂੰ, ਪਤਾ ਨਹੀਂ ਕਿੱਥੇ ਚਲ ਜਾਂਦਾ ਜਦੋਂ ਮੈਂ ਦੇਖਣਾ ਨਾ। ਹਾਂ ਨਹੀਂ, ਆ ਗਿਆ ਆ ਗਿਆ ਆ ਗਿਆ ਆ ਗਿਆ, ਆਹ ਦੇਖੋ ਲੱਗਿਆ, ਥੋੜਾ ਲੱਗਿਆ, ਚਲੋ ਖੈਰ। ਤੇ ਇਹਨੂੰ ਜ਼ਰੂਰ ਲੱਗੇ ਆ। ਪਨੀਰੀ ਲਈ ਜਗ੍ਹਾ ਤਿਆਰ ਕਰੀ ਹੈ, ਪੰਦਰਾਂ ਸੌ ਨੌ ਲਾਣੀ ਆ, ਤੇ ਇਹਦੇ ਵਿੱਚ ਡਾਇਆ ਪਟਾਸ ਪਾ ਕੇ ਇਹਨੂੰ ਤਿਆਰ ਕਰ ਦਿੱਤਾ। ਕੱਲ ਨੂੰ ਸੁਬਾਹ ਵੀ ਬੀਜ ਦੇਣਾ। ਮੈਸੀ ਰਾਜਾ ਖੇਤਾਂ ਦਾ। ਚੱਲ ਰੇ ਮਨਾ, ਹੋ ਜਾ ਬੱਟਾਂ ਆੜ ਵਾਲ ਨੂੰ ਤਿਆਰ, ਕਿਉਂਕਿ ਸਵੇਰੇ ਪਾਣੀ। ਹੂੰ।
ਇੱਦਾਂ ਘਲ ਹੋ ਗਈ, ਇੰਨੀ ਕੁ ਰਹਿ ਗਈ ਹੁਣ ਥੋੜ੍ਹੀ ਜਿਹੀ। ਹੁਣ ਟਾਈਮ ਹੋ ਗਿਆ ਸ਼ਾਮ ਦਾ, ਰੱਬ ਦਾ ਨਾਮ ਲਈਏ। ਹਾਏ। ਤੇ ਇੱਧਰ ਪਲੇਅਰ ਨਹੀਂ ਪੂਰੇ ਹੁੰਦੇ ਬੰਦਿਆਂ ਦੇ। ਤੇ ਅੱਜ ਗੇਮ ਵੀ ਨਹੀਂ ਚੱਲ ਰਹੀ, ਟਾਈਮ ਹੋ ਗਿਆ ਸੱਤ ਵੱਜ ਗਏ ਤਕਰੀਬਨ ਇਹਨਾਂ ਦੇ। ਕਿੱਦਾਂ
ਵਧੀਆ।
ਆਇਓ ਜਿਹਨੇ ਰੋਟੀ ਖਾਣੀ ਆ ਬਈ, ਲੰਗਰ ਤਿਆਰ ਕਰ ਰਹੇ ਆ ਆਪਣਾ। ਖੇਡ ਰਹੇ ਤੁਸੀਂ? ਤੇ ਸਮਾਟ ਕੀ ਹੋਣਾ, ਚਾਰ ਤਿੰਨ ਬਣਾ ਲਏ, ਤਿੰਨੇ ਭਰੇ ਹੋਣੇ ਨੇ। ਬਹੁਤ ਗਰਮੀ ਆ ਬਈ, ਪਰ ਇੰਨੀ ਵੀ ਨਹੀਂ ਗੀ। ਦੇਖਣਾ ਕਿ ਰਸੋਈ 'ਚ ਵੜਿਆ ਜੀ ਜ਼ਿਆਦਾ ਗਰਮੀ ਲੱਗਦੀ ਆ। ਕਿੰਨੀਆਂ ਖਾਣੀਆਂ?
ਤਿੰਨ ਕੁ ਖਾ ਲੈਣੀ।
ਤਿੰਨ ਖਾਣੀਆਂ ਨਾ।